ਭਾਨੇ ਕਾਣੇ ਸਿੱਧੂ ਦੀ। ਕਾਣਾ ਮੈਂ ਉਹਨੂੰ ਤਾਂ ਕਹਿੰਨੀ ਕਿ ਮੈਂ ਜਿੰਨੀਆਂ ਵੀ ਪਿਕਚਰਸ ਦੇਖੀਆਂ, ਆਈਂ ਆ ਉਹਦਾ ਮੂੰਹ, ਇੱਕ ਅੱਖ ਤਾਂਹ ਨੂੰ ਹੈ ਤੇ ਇੱਕ ਆਏਂ ਪੂਰਾ, ਮਤਲਬ ਜਿਹੜਾ ਚਿਹਰਾ ਨਾ, ਉਹਦੇ ਉੱਪਰ ਕੋਈ ਮਾਸੂਮੀਅਤ ਹੈ ਨਹੀਂ, ਕੋਈ ਡੀਸੈਂਟ ਲੁੱਕ ਨਹੀਂ ਹੈ, ਬਿਲਕੁਲ ਵਾਹੀਆਤ ਗੁੰਡਾਗਰਦੀ ਤੇ ਬਦਮਾਸ਼ੀ ਦੀ ਛਾਪ ਉਹਦੇ ਬੂਥੇ ਤੇ ਲੱਗੀ ਹੈ। ਲੱਖੇ ਸਿਧਾਣੇ ਨੇ ਇੱਕ ਬਿਆਨ ਦਿੱਤਾ ਹੈ, ਕਹਿੰਦਾ ਕਿ ਕੁੱਟਿਆ ਭਾਨੇ ਨੂੰ ਬਹੁਤ ਤੇ ਜਿਹੜਾ ਸੀਐਮ ਹੈ ਪੰਜਾਬ ਦੇ ਭਗਵੰਤ ਮਾਨ ਜੀ, ਉਹਨਾਂ ਨੇ Video ਕਾਲ ਕੀਤੀ ਹੈ ਜੀ ਪੁਲਿਸ ਵਾਲਿਆਂ ਨੂੰ, ਦਿਖਾਓ ਜੀ ਮੈਨੂੰ ਕਿਵੇਂ ਕੁੱਟ ਰਹੇ ਹੋ, ਮੈਨੂੰ ਦਿਖਾਓ। ਬੜੇ ਲੋਕਾਂ ਨੇ ਇਸ 'ਚ ਕਿਹਾ ਵੀ ਭਗਵੰਤ ਮਾਨ ਨੇ ਚੰਗਾ ਨਹੀਂ ਕੀਤਾ ਜੀ, ਭਗਵੰਤ ਨੇ। ਤੁਸੀਂ ਦੇਖੀ ਹੈ? ਤੁਹਾਡੇ ਕੋਲ ਸਬੂਤ ਹੈ ਕਿ ਭਗਵੰਤ ਮਾਨ ਨੇ Video ਕਾਲਿੰਗ ਕੀਤੀ ਹੈ? ਉਹ ਬੰਦਾ ਸੀਐਮ ਹੈ ਪੰਜਾਬ ਦਾ। ਉਹ ਜੇ ਲੱਲੂ ਪੰਜੇ ਨੂੰ ਦੇਖੋਗੇ ਵੀ ਦੱਸੋ ਜੀ ਕਿਵੇਂ ਕੁੱਟਦੇ ਹੋ, ਦਿਖਾਓ ਜੀ ਮੈਨੂੰ। ਸੋ ਲੱਖਾ ਸਿਧਾਣਾ ਬਹੁਤ ਹੀ ਗਲਤ ਬਲੇਮ ਲਾ ਰਿਹਾ, ਆਪਣੇ ਮਨਘੜਤ ਸਟੋਰੀਆਂ, ਕੋਈ ਪ੍ਰੂਫ ਨਹੀਂ ਉਹਨਾਂ ਕੋਲ Video ਕਾਲਿੰਗ ਦਾ। ਉਹ ਬੋਲ ਰਿਹਾ, ਤੁਸੀਂ ਭੋਲੀ ਭਾਲੀ ਮਾਸੂਮ ਜਨਤਾ ਉੱਤੇ ਟਰਸਟ ਕਰ ਰਹੇ ਹੋ। ਦੂਜੀ ਗੱਲ, ਜਦੋਂ ਇਹ ਆਪਣੇ ਘਰ ਦੇ ਵਿੱਚ ਕਚਹਿਰੀਆਂ ਲਾਉਣ ਲੱਗ ਗਏ, ਲੋਕਾਂ ਨੂੰ ਬੁਲਾਉਣ ਲੱਗ ਗਏ ਜੀ ਪੈਸੇ ਦਵਾਨੇ ਆ, ਇਹ ਪੈਸੇ ਦਿਵਾਉਣ ਵਾਲਾ ਹੀ ਕੰਮ ਕਿਉਂ ਮਿਲਿਆ ਇਹਨਾਂ ਨੂੰ? Point be noted. ਪੈਸੇ ਦਿਵਾਉਣ ਵਾਲਾ ਹੀ ਧੰਦਾ ਕਿਉਂ ਉਪਯੋਗ ਕੀਤਾ ਗਿਆ? ਪੰਜਾਬ ਦੇ ਵਿੱਚ ਹੋਰ ਕੋਈ ਕੰਮ ਹੈ ਨਹੀਂ? ਬਹੁਤ ਕੰਮ ਹੈ ਪੰਜਾਬ 'ਚ ਕਰਨ ਵਾਲੇ, ਸਿਰਫ ਲੋਕਾਂ ਦੇ ਪੈਸੇ ਦਿਵਾਣੇ ਆ, ਕਿਉਂਕਿ ਅੰਦਰੋਂ ਵਿੱਚੋਂ ਗੱਲ ਤਾਂ ਹੈ ਕਿ ਪੈਸੇ ਦਵਾਵਾਂਗੇ ਤਾਂ ਕਮਿਸ਼ਨ ਲਵਾਂਗੇ, ਇਹਨਾਂ ਨਾਲ ਇਹਨਾਂ ਦਾ ਰੋਜ਼ਗਾਰ ਚੱਲਦਾ। ਹੁਣ ਜਿਹੜਾ ਭਾਨਾ ਸਿੱਧੂ ਲਾ ਲਓ, ਲੱਖਾ ਸਿਧਾਣਾ ਲਾ ਲਓ, ਇਹ ਲੋਕਾਂ ਦੀ ਸੋਚ ਆ ਵੀ ਅਸੀਂ ਪਬਲਿਕ ਨੂੰ ਪਹਿਲੇ ਆਪਣੇ ਮਗਰ ਲਾ ਲਾਂਗੇ, ਇਦਾਂ ਦੇ ਕੰਮ ਕਰੇ। ਪਬਲਿਕ ਤਾਂ ਸਾਡੀ ਹੈ ਹੀ ਪਹਿਲੇ ਭੋਲੀ। ਜੇ ਸਾਡੇ ਲੋਕ ਇੰਨੇ ਭੋਲੇ ਨਾ ਹੁੰਦੇ ਤਾਂ ਸਰਸੇ ਵਰਗੇ ਰਾਮ ਰਹੀਮ ਬਾਬੇ ਪੈਦਾ ਹੁੰਦੇ? ਸੋ ਬਾਅਦ ਚ ਇਹਨਾਂ ਨੇ ਕੀ ਕਰਨਾ ਹੈ ਵੀ ਲੈ ਹੁਣ ਕਿਸੇ ਪਾਰਟੀ ਨਾਲ ਕੇ ਸੀਟ ਲੈ ਲਈਏ, ਐਮਪੀ ਐਮਐਲਏ ਬਣ ਜਾਈਏ ਅਸੀਂ ਵੀ, ਤੇ ਕੱਲ ਨੂੰ ਸ਼ਾਇਦ ਫਿਊਚਰ 'ਚ ਅਸੀਂ ਵੀ ਸੀਐਮ ਬਣ ਜਾਵਾਂਗੇ। ਜਿਨ੍ਹਾਂ ਲੋਕਾਂ ਨੇ ਗੁੰਡਾਗਰਦੀ ਬਦਮਾਸ਼ੀ ਕਰਕੇ ਆਪਣੇ ਘਰ ਤੋਰੇ ਹੋਣ, ਰੋਟੀ ਪਾਣੀ ਛਕੀ ਹੋਵੇ, ਫੁਲਕੇ ਜਿਨ੍ਹਾਂ ਦੇ ਬਦਮਾਸ਼ੀਆਂ ਤੇ ਚੱਲੇ ਹੋਣ, ਇਦਾਂ ਦੇ ਬੰਦੇ ਨੂੰ ਆਪਣੇ ਤੁਸੀਂ ਸਿਰ ਦਾ ਤਾਜ ਬਣਾ ਲਓਗੇ? ਰਹੀ ਗੱਲ ਲੱਖੇ ਸਿਧਾਣੇ ਦੀ, ਗੈਂਗਸਟਰ ਸੀ ਇਹ ਪਹਿਲੇ, ਠੀਕ ਹੈ, ਅੱਜ ਵੱਡੀਆਂ ਵੱਡੀਆਂ ਗੱਲਾਂ ਕਰਦਾ। ਇਹਨੂੰ ਪੁੱਛੋ ਵੀ ਜਿਹੜੀ ਐਡਾ ਮਹਿਲ ਵਰਗੀ ਕੋਠੀ ਪਾ ਕੇ ਬੈਠਾ, ਇਹਦਾ ਹਿਸਾਬ ਦੇਗਾ? ਜੋ ਇਹਦੇ ਕੋਲ ਜ਼ਮੀਨ ਹੈ, ਕਿੰਨੀ ਫੈਮਿਲੀ ਪਿੱਛੋਂ ਆਈ ਹੈ, ਕਿੰਨੀ ਇਹਨੇ ਗੈਂਗਸਟਰ ਦੇ ਵਿੱਚੋਂ ਬਣਾਈ ਹੈ, ਉਹਦਾ ਹਿਸਾਬ ਦੇਗਾ? ਅੱਜ ਇਹ ਦੁੱਧ ਦੇ ਧੁਲੇ ਤੇ ਸ਼ਰੀਫ ਬੰਦੇ ਸਮਾਜ ਨੂੰ ਦਿਖਾ ਰਹੇ ਵੀ ਅਸੀਂ ਤਾਂ ਬੜੇ ਸ਼ਰੀਫ ਆ ਜੀ। ਬਹੁਤ ਲੱਖਾ ਸਿਧਾਣਾ ਪੂਰਾ ਜ਼ੋਰ ਲਾ ਰਿਹਾ ਜੀ, ਭਾਨੇ ਨੂੰ ਕੁੱਟਤਾ, ਬੁਖਾਰ ਹੋ ਗਿਆ, ਭਾਨੇ ਨੂੰ ਆਏਗਾ। ਹੁਣ ਕਹਿੰਦੇ ਜੀ ਭਾਨਾ ਸਿੱਧੂ ਦੀ ਬੇਲ ਹੋ ਗਈ ਸੀ, ਪਰ ਨੈਕਸਟ ਡੇ ਤੇ ਚਾਰਜ ਲੱਗ ਗਿਆ ਚੈਨ ਸਨੈਚਿੰਗ ਦਾ। ਕਹਿੰਦੇ ਆ ਜੀ ਭਾਨਾ ਸਿੱਧੂ ਦੇ ਮੈਂ ਵਕੀਲ ਦੇ ਵੀ Interview ਸੁਣੀ ਹੈ ਵੀ ਜੀ ਡੁਪਲੀਕੇਟ FIR ਸੀ, ਠੀਕ ਹੈ। ਹੁਣ ਚੈਨ ਸਨੈਚਿੰਗ ਦਾ ਵੀ ਉਹਦੇ ਉੱਤੇ ਪਾਤਾ ਵੀ ਉਹਨੂੰ ਚੈਨ ਸਨੈਚਿੰਗ ਦਾ ਕੋਈ ਪੁਰਾਣਾ ਕੇਸ ਸੀ, ਉਹ ਵੀ ਆ ਗਿਆ ਸਾਹਮਣੇ।
ਦੇਖੋ, ਮੈਂ ਇਹ ਨਹੀਂ ਕਹਿੰਦੀ ਮੈਂ ਵੀ ਕੋਈ ਡਾਕੂਮੈਂਟਸ ਨਹੀਂ ਦੇਖੇ, ਮੈਂ ਇਹ ਨਹੀਂ ਕਹਿੰਦੀ ਵੀ ਮੈਂ ਵੀ ਦੇਖਿਆ ਹਾਂ ਉਹਨੇ ਚੈਨ ਸਨੈਚਿੰਗ ਕੀਤੀ ਆ ਜਾਂ ਹਾਂ ਉਹਨੇ ਰਿਸ਼ਵਤ ਮੰਗੀ ਆ। ਨਹੀਂ, ਮੇਰੇ ਕੋਲ ਵੀ ਕੋਈ ਸਬੂਤ ਨਹੀਂ ਆ, ਮੈਂ ਵੀ ਤੁਹਾਡੇ ਵਰਗੀ ਆਮ ਜਨਤਾ ਹੈ। ਪਰ ਪੁਆਇੰਟਸ ਆ ਮੇਰੇ ਕੋਲ ਕੁਝ। ਉਹ ਇਹ ਕਿ ਤੁਸੀਂ ਕਾਨੂੰਨ ਨੂੰ ਹੱਥ 'ਚ ਲੈ ਕੇ ਪਹਿਲੇ ਇਦਾਂ ਦੇ ਕੰਮ ਕਰਦੇ ਕਿਉਂ ਕਿ ਬਾਅਦ 'ਚ ਕਾਨੂੰਨ ਤੁਹਾਡੇ ਉੱਪਰ ਕੁਝ ਝੂਠੇ ਐਲੀਗੇਸ਼ਨ ਲਾ ਕੇ ਤੁਹਾਡੀ ਛਿੱਤਰ ਪਰੇਡ ਕਰੇ। ਮੰਨ ਲਿਆ ਜੀ ਪਹਿਲਾਂ ਵੀ ਝੂਠਾ ਹੋਣਾ, ਚੈਨ ਸਨੈਚਿੰਗ ਵੀ ਝੂਠੀ ਹੋਣੀ ਆ, ਪਰ ਛਿੱਤਰ ਪਰੇਡ ਤਾਂ ਹੋ ਰਹੀ ਹੈ ਨਾ। ਹੁਣ ਜੇ ਛਿੱਤਰ ਪਰੇਡ ਹੋ ਰਹੀ ਹੈ, ਉਹਦਾ ਵੀ ਸਾਡੇ ਕੋਲ ਸਬੂਤ ਨਹੀਂ। ਕੀ ਤੁਹਾਡੇ ਕੋਲ, ਕਿਸੇ ਕੋਲ ਵੀ, ਜਾਂ ਮੈਂ ਕਹਦਾ ਵੀ ਭਾਨੇ ਨੂੰ ਬੜਾ ਕੁੱਟਿਆ ਜਦੋਂ ਠੰਡਾ ਪਾਣੀ ਪਾ ਕੇ ਬੁਖਾਰ ਚੜਾਤਾ, ਮੈਂ ਤਾਂ ਦੇਖਿਆ ਹੀ ਨਹੀਂ। ਜਦ ਮੈਂ ਪੁਲਿਸ ਨੂੰ ਭਾਨੇ ਨੂੰ ਕੁੱਟਦੇ ਹੀ ਨਹੀਂ ਦੇਖਿਆ ਤੇ ਮੈਂ ਕਿੱਦਾਂ ਇਹ ਬਿਆਨ ਕਹਿਦਾ ਭਾਨੇ ਨੂੰ ਕੁੱਟ ਪਈ ਆ? ਗੱਲ ਹੱਕ ਤੇ ਸੱਚ ਦੀ ਕਰੂੰਗੀ, ਪਰ ਲੱਖਾ ਸਿਧਾਣਾ ਕੁਝ ਗੱਲਾਂ ਝੂਠੀਆਂ ਫੈਲਾ ਰਿਹਾ ਕਿ ਸੀਐਮ ਦਾ ਫੋਨ ਗਿਆ ਨਾ, ਇਹ ਗੱਲ ਬਿਲਕੁਲ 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 ਗਲਤ ਹੈ। ਤੁਸੀਂ ਘਰਾਂ 'ਚ ਕਚਹਿਰੀਆਂ ਲਾਓਗੇ, ਪੈਸੇ ਕਿਸੇ ਦੇ ਫਸੇ ਆ, ਮਰੇ ਆ, ਕਿਸੇ ਏਜੰਟ ਨੇ ਧੋਖਾ ਕੀਤਾ, ਤੇ ਪੁਲਿਸ ਕਾਹਦੇ ਵਾਸਤੇ ਆ, ਕੋਰਟ ਕਚਹਿਰੀਆਂ ਕਾਹਦੇ ਵਾਸਤੇ ਆ? ਜੇ ਅੱਜ ਇਹਨਾਂ ਵਰਗੇ ਬੰਦੇ ਜਾਂ ਮੇਰੇ ਵਰਗੇ ਬੰਦੇ ਜਾਂ ਹੋਰ ਖੜੇ ਹੋ ਜਾਣ ਕਿ ਅਸੀਂ ਕਰਦੇ ਹਾਂ ਜੀ ਆਹ ਕੰਮ, ਅਸੀਂ ਆਪਣੇ ਹੱਥ 'ਚ ਲੈਂਦੇ ਹਾਂ, ਮੈਂ ਬਦਮਾਸ਼ੀ ਧਮਕੀ ਦੇ ਦਮ ਤੇ ਮੈਂ ਦਵਾਨਾ ਜੀ ਪੈਸੇ, ਇਹ ਤਾਂ ਕਾਨੂੰਨ ਨੂੰ ਹੱਥ 'ਚ, ਜੇ ਸਿਆਣੇ ਬਣੋ, ਕਾਨੂੰਨ ਨੂੰ ਹੱਥ 'ਚ ਲੈਣ ਵਾਲੀ ਗੱਲ ਹੋ ਗਈ ਆ। ਸਿਆਣੇ ਸਿਆਣੇ ਬਣ ਕੇ ਸੋਚੋ। ਤੇ ਜਦੋਂ ਆਪਾਂ ਕਾਨੂੰਨ ਨੂੰ ਹੱਥ 'ਚ ਲਵਾਂਗੇ, ਆਫ ਕੋਰਸ ਸਾਡੀ ਛਿੱਤਰ ਪਰੇਡ ਤਾਂ ਹੋਏਗੀ। ਤੁਸੀਂ ਬੜੇ ਕੰਮ ਹੈ ਹੋਰ ਪੰਜਾਬ ਦੇ ਵਿੱਚ ਕਰਨ ਵਾਲੇ, ਤੁਸੀਂ ਉਦਾਂ ਦੇ ਕੰਮ ਕਿਉਂ ਨਹੀਂ ਕਰਦੇ? ਤੁਸੀਂ ਪੈਸਿਆਂ ਵਾਲੇ ਕੰਮ ਨੂੰ ਕਿਉਂ ਭੱਜਦੇ ਹੋ? ਕਿਉਂਕਿ ਕਮਿਸ਼ਨ ਮਿਲਦਾ ਤੁਹਾਨੂੰ ਉਹ ਕੰਮਾਂ ਦੇ ਵਿੱਚੋਂ। ਭੋਲੀ ਭਾਲੀ ਗਰੀਬ ਮਾਸੂਮ ਜਨਤਾ ਹੈ, ਤੁਸੀਂ ਉਹ ਤਾਂ ਪਹਿਲੇ ਵਕਤ ਦੇ ਮਾਰੇ ਆ ਕੁਝ ਗਰੀਬ ਲੋਕ, ਤੁਸੀਂ ਉਹਨਾਂ ਨੂੰ ਹੋਰ ਮਾਰੀ ਜਾਂਦੇ ਹੋ। ਸੋ ਭਲਾ ਗੁੰਡਾਗਰਦੀ, ਬਦਮਾਸ਼ੀ, ਧੱਕੇ ਨਾਲ ਵੀ ਕੋਈ ਪੈਸੇ ਕਢਾ ਸਕਿਆ ਕਿਸੇ ਤੋਂ? ਤੁਸੀਂ ਆਪ ਸੋਚੋ। ਉਹ ਮੰਗੂ ਮੱਠ ਗਿਆ ਸੀ ਨਾ ਕੁੱਲੜ ਪੀਜੇ ਵਾਲਿਆਂ ਦੇ, ਕਿੱਦਾਂ ਧਮਕੀਆਂ ਦਿੰਦਾ ਸੀ ਕਿ 50,000 ਰੁਪਏ ਰੱਖ ਤੇ ਮੈਂ ਸਾਰਾ ਮਾਮਲਾ ਰਫਾ ਦਫਾ ਕਰ ਦੂੰ। ਅਗਲੇ ਨੇ ਸੀਸੀਟੀਵੀ 'ਚ ਫੜਿਆ, ਸਾਰੀ ਰਿਕਾਰਡਿੰਗ ਲੀਕ ਕੀਤੀ। ਅੱਜ ਕਿੱਥੇ ਮੰਗੂ ਮੱਠ? ਬਿਹਾਈਂਡ ਦਾ ਬਾਰ। ਕਿਉਂ ਇੱਕ ਮਾਸੂਮ ਜਿਹੇ ਬੱਚੇ ਦਾ ਕਤਲ ਕਰਤਾ ਸਿਰਫ ਪਬਲਿਸਿਟੀ ਸਟੰਟ ਲੈਣ ਵਾਸਤੇ? ਬਲਕਿ ਉਹ ਬੱਚੇ ਨੇ ਬੇਅਦਬੀ ਕੀਤੀ ਵੀ ਨਹੀਂ ਸੀ, ਉਹ ਥੋੜਾ ਮੈਂਟਲੀ ਤੌਰ ਤੇ ਵੀ ਬੱਚਾ ਸਟੇਬਲ ਨਹੀਂ ਸੀ। ਤੇ ਕਿੰਨੀ ਮਾੜੀ ਗੱਲ ਆ ਸਾਡੇ ਸਮਾਜ ਵਾਸਤੇ। ਅਸੀਂ ਫਿਰ ਰੋਲਾ ਪਾਉਂਦੇ ਆ, ਉਹ ਫਲਾਨਾ ਬਾਬਾ ਸਰਸੇ ਵਾਲਾ ਉੱਥੇ ਡੇਰਾ ਬਣਾ ਰਿਹਾ ਜੀ, ਬਣਾਉਣ ਨਹੀਂ ਦੇਣਾ ਜੀ। ਉਹ ਫਲਾਨਾ ਦੂਜਾ ਇੱਕ ਕੋਈ ਹਰਜੀਤ ਸਿੰਘ ਬਾਬਾ ਉੱਠਿਆ, ਉਹਦੇ ਤੇ ਵੀ ਰੇਪ ਰੂਪ ਦਾ ਕੇਸ ਚੱਲ ਰਿਹਾ ਹਰਜੀਤ ਸਿੰਘ ਤੇ। ਉਹ ਵੀ ਇੱਥੇ ਦਮਾਲਾ ਜਿਹਾ ਬੰਨ੍ਹ ਕੇ ਇੱਥੇ ਮੂਹਰੇ ਖੰਡਾ ਲਾ ਲੈਂਦਾ, ਟਿੱਕੇ ਲਾ ਲੈਂਦਾ। ਉਹ ਬੰਦੇ ਦਾ ਜਦੋਂ ਗੌਰ ਨਾਲ ਤੁਸੀਂ ਚਿਹਰਾ ਦੇਖੋਗੇ ਨਾ, ਉਹ ਤਾਂ ਚਿਹਰੇ ਤੇ ਉੱਤੇ ਲਿਖਿਆ ਹੈ ਹਰਜੀਤ ਸਿੰਘ ਉਹਦੇ ਬਾਬੇ ਦੇ ਵੀ ਮੈਂ ਤਾਂ ਹੈ ਹੀ ਸਿਰੇ ਦਾ ਦਗੜ ਦੱਲਾ।
ਉਹ ਸਿਰੇ ਦਾ ਦਗੜ ਦੱਲਾ ਬੰਦਾ। ਗਲਤੀ ਇਹ ਤੇ ਬਾਬਿਆਂ ਨੂੰ ਬਣਾਉਂਦਾ ਕੌਣ ਆ? ਕਦੀ ਜੜ ਫੜਿਆ ਕਰੋ, ਹੂ ਲਾਲਾ ਹੂ ਲਾਲਾ ਨਾ ਕਰਿਆ ਕਰੋ, ਜੜ ਫੜਿਆ ਕਰੋ। ਇਹ ਜੇ ਬਾਬਿਆਂ ਨੂੰ ਬਣਾਉਂਦੀਆਂ ਸਾਡੀਆਂ ਬੀਬੀਆਂ, ਜਦੋਂ ਝੋਲਾ ਚੱਕਦੀਆਂ ਪਿੰਡਾਂ ਤੋਂ, ਬੱਸ ਤੇ ਫੜਦੀਆਂ, ਬਾਬੇ ਪੂਛਾਂ ਵਾਲੇ ਆਏ ਜੀ, ਕੋਈ ਤਵੀਤ ਤਵਾਤ ਕਰਾ ਲਏ ਜੀ, ਕਿਤੇ ਨੂੰਹ ਦੇ ਵੱਸ ਚ ਮੁੰਡਾ ਨਾ ਹੋ ਜੇ, ਮੁੰਡਾ ਮੇਰੇ ਵੱਸ ਚ ਰਵੇ, ਮੇਰਾ ਬੰਦਾ ਮੇਰੇ ਵੱਸ ਚ ਰਵੇ। ਮਤਲਬ ਇਹ ਵੱਸ ਵਸਾਉਣ ਦੇ ਚੱਕਰ ਦੇ ਵਿੱਚ ਫਿਰ ਇਹ ਬੀਬੀ 10 ਘਰੇ ਜਾ ਕੇ ਕਹੂਗੀ, ਮੈਂ ਤਾਂ ਅੜੀਏ ਫਲਾਨੇ ਬਾਬੇ ਕੋਲ ਗਈ ਸੀ, ਕੁੜੇ ਐਸਾ ਤਵੀਤ ਕਰਕੇ ਦਿੱਤਾ ਨੀ, ਮੇਰਾ ਤਾਂ ਪੁੱਤ ਮੇਰੀ ਮੁੱਠ ਚ ਆ ਗਿਆ। ਉਹ ਬੀਬੀ ਸੁਣੂਗੀ, ਅੱਛਾ ਚੱਲ ਵੀ, ਉਹ ਵੀ ਝੋਲਾ ਚੱਕ ਕੇ ਉਧਰ ਨੂੰ। ਸੋ ਇਹ ਜੇ ਢੋਂਗੀ ਪਠੰਗੀ ਬਾਬਿਆਂ ਨੂੰ ਅਸੀਂ ਬਣਾਉਂਦੇ ਆ। ਬੀਬੀਆਂ ਸਾਡੀਆਂ ਪੁਰਾਣੀਆਂ ਅਨਐਜੂਕੇਟਿਡ ਨੇ, ਅੱਜ ਦੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਬਹੁਤ ਰੇਅਰ ਦਿਖਣਗੀਆਂ ਤੁਹਾਨੂੰ ਇਹੋ ਜਿਹੇ ਡੇਰਿਆਂ ਤੇ। ਸੋ ਜੇ ਭਾਨੇ ਸਿੱਧੂ ਤੇ ਲੱਖੇ ਸਿਧਾਣੇ ਨੇ ਸੁਧਾਰ ਕਰਨਾ ਨਾ ਪੰਜਾਬ ਦਾ, ਜਿਹੜੇ ਮੀਆਂ ਸੁਲੇਮਾਨੀ, ਮੀਆਂ ਬੰਗਾਲੀ ਜੀ, ਮੀਆਂ ਸ਼ੀਆਂ ਬੱਸਾਂ ਸਟੈਂਡਾਂ ਤੇ, ਉੱਥੇ ਬੱਸ ਸਟੈਂਡ ਤੇ ਬੋਰਡ ਲੱਗੇ ਹੁੰਦੇ ਆ, ਲੱਖੇ ਸਿਧਾਣੇ ਨੂੰ ਤੇ ਭਾਨੇ ਨੂੰ ਮੈਂ ਤਾਂ ਮੰਨਾਂ, ਲਾਹ ਦੇਣ ਸਾਰੇ ਬੋਰਡ, ਭਜਾ ਦੇਣੇ ਸਾਰੇ ਬੰਗਾਲੀ ਤਾਂਤਰਿਕਾਂ ਨੂੰ, ਪੰਜਾਬ ਚੋਂ ਕੱਢੋ ਗੰਦ ਇਹ ਤਾਂਤਰਿਕਾਂ ਦਾ, ਭਜਾਉਣੇ ਸਾਰੇ ਜਿਹੜੇ ਗੰਦੇ ਡੇਰੇ ਵਾਲੇ ਰੇਪੀਸਟ ਹੈ ਪੰਜਾਬ 'ਚ। ਜਿੱਥੇ ਵੀ ਪਤਾ ਲੱਗਦਾ ਵੀ ਆਹ ਬੰਦੇ ਨੇ ਉਹ ਬੁੜੀ ਨਾਲ ਰੇਪ ਕੀਤਾ, ਛਿੱਤਰ ਪਰੇਡ ਮਾਰੋ ਤੇ ਕੱਢੋ ਪੰਜਾਬ ਤੋਂ ਬਾਹਰ। ਕਰ ਸਕਦਾ ਲੱਖਾ ਸਿਧਾਣਾ ਤੇ ਭਾਨਾ ਸਿੱਧੂ ਤੇ ਦੇਖ? ਨਾ, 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 ਕਿਉਂਕਿ ਉਹ ਰੇਪੀਸਟ ਨੇ ਫੇਰ ਇਹਨਾਂ ਨੂੰ ਪੈਸੇ ਦਾ ਲਾਲਚ ਦੇ ਦੇਣਾ ਵੀ ਛੱਡੋ ਯਾਰ, ਮੈਂ ਤੁਹਾਨੂੰ 2-3 ਲੱਖ ਦਿੰਨਾ, ਤੁਸੀਂ ਮਾਮਲਾ ਦਫਾ ਕਰੋ। ਇਹਨਾਂ ਨੇ ਉੱਥੇ ਵੀ ਗੋਜੀ ਗਰਮ ਕਰਕੇ ਘਰ ਨੂੰ ਮੁੜ ਆਉਣੀ ਆ। ਮਤਲਬ ਤੁਸੀਂ ਪੁੱਠੇ ਕੰਮ ਕਰ ਰਹੇ ਹੋ। ਤੁਸੀਂ ਸਹੀ ਤਰੀਕੇ ਨਾਲ ਜੇ ਪੰਜਾਬ 'ਚ ਕੰਮ ਕਰੋਗੇ ਨਾ, ਸਾਡੇ ਵਰਗੇ ਲੋਕ ਵੀ ਤੁਹਾਨੂੰ ਸ਼ਾਬਾਸ਼ੀ ਦੇਣਗੇ ਤੇ ਤੁਹਾਡੇ ਨਾਲ ਸਟੈਂਡ ਕਰਨਗੇ। ਪਰ ਜ਼ੋਰ ਜ਼ਬਰਦਸਤੀ, ਭਾਨੇ ਦੀ Video ਮੈਂ ਸੁਣੀ, ਉਹਦੀ ਵਾਇਰਲ ਹੋਈ ਸੀ, ਜਿਹੜੇ ਏਜੰਟ ਨੂੰ ਗੰਦੀਆਂ ਗਾਲਾਂ ਕੱਢ ਰਿਹਾ। ਇਹ ਉਹਦਾ ਬੋਲਣ ਦਾ ਤਰੀਕਾ? ਜਦੋਂ ਦੇਖੋ ਨਾ ਕਾਣੇ ਨੂੰ ਫੋਟੋ 'ਚ ਆਏਂ ਹੋਊਗਾ, ਇਹ ਕੋਈ ਤਰੀਕਾ ਹੈ? ਮਤਲਬ ਬਦਮਾਸ਼ੀ ਦਿਖਾਣਾ, ਜਣਾ ਖਣੇ ਨੂੰ ਆਏਂ ਕਰ ਦੋ, that's a wrong. ਸੋ ਪੰਜਾਬ 'ਚ ਜਿਹੜੀ ਗੁੰਡਾਗਰਦੀ ਬਦਮਾਸ਼ੀ ਪਹਿਲੇ ਸੀ, ਇਹ ਤਾਂ ਹੁਣ ਭਗਵੰਤ ਮਾਨ ਦੀ ਸਰਕਾਰ ਨੇ ਖਤਮ ਕਰਨੀ ਹੈ ਜੀ ਹੌਲੀ ਹੌਲੀ, ਤਾਂ ਕਿ ਪੰਜਾਬ 'ਚ ਲੋਕੀ ਸਕੂਨ ਨਾਲ ਰਹਿ ਸਕਣ। ਉਹਨਾਂ ਦੇ ਸਿਰ ਤੇ ਇਹ ਨਾ ਤਲਵਾਰ ਹੋਵੇ ਵੀ ਉਹ ਫਲਾਨਾ ਗੁੰਡਾ ਯਾਰ, ਉਹ ਆ ਜਾਊਗਾ ਯਾਰ, ਉਹ ਧੱਕੇ ਨਾਲ ਮੇਰੇ ਤੋਂ ਪੈਸੇ ਨਾ ਲੈ ਜੇ। ਕਿਸੇ ਦੇ ਘਰ ਜਾ ਕੇ, ਤੁਸੀਂ ਕਿਸੇ ਦੇ ਘਰ ਜਾ ਕੇ ਉੱਥੇ ਧਰਨੇ ਲਾਓ, ਉਹਨੂੰ ਥ੍ਰੈਟਿੰਗਸ, ਉਹਨੂੰ ਟ੍ਰੈਸਪਾਸਿੰਗ ਕਹਿੰਦੇ ਆ ਕੈਨੇਡਾ ਦੇ ਵਿੱਚ। ਤੁਸੀਂ ਇੱਥੇ ਜਨਾਬ ਜੀ ਕਿਸੇ ਦੇ ਡਰਾਈਵੇ ਤੇ ਖੜ ਕੇ ਦੇਖੋ, ਧਰਨਾ ਲਾ ਕੇ ਦੇਖੋ, ਉਹਨੂੰ ਬੋਲ ਕੇ ਦੇਖੋ, ਤੁਹਾਨੂੰ ਇੱਥੋਂ ਵੀ ਪੁਲਿਸ ਐਵੇਂ ਚੱਕ ਕੇ ਲੈ ਕੇ ਜਾਊਗੀ ਤੇ ਅੰਦਰ ਤਾੜੂਗੀ, ਮੁੜ ਕੇ ਕੋਰਟ 'ਚ ਤੁਹਾਡੇ ਤੇ ਕੇਸ ਚੱਲਣਾ ਹੈ। ਸੋ ਸੇਮ ਉਹਨਾਂ ਨੇ ਉਹੀ ਕੀਤਾ ਜੋ ਕੈਨੇਡਾ, ਅਮਰੀਕਾ, ਬਾਹਰ ਦੀਆਂ ਪੁਲਿਸ ਕਰਦੇ ਆ। ਤੁਸੀਂ ਕਿਸੇ ਗੇਟ ਦੇ ਮੂਹਰੇ ਜਾ ਕੇ, ਜੇ ਤੁਸੀਂ ਅਕੋਰਡਿੰਗ ਟੂ ਲਾਅ ਦੇਖੋ ਨਾ, ਤੁਸੀਂ ਕਿਸੇ ਦੇ ਵੀ ਗੇਟ ਮੂਹਰੇ ਜਾ ਕੇ ਅਭੱਦਰ ਭਾਸ਼ਾ ਦਾ ਪ੍ਰਯੋਗ ਨਹੀਂ ਕਰ ਸਕਦੇ, ਉਹਨੂੰ ਧਮਕੀਆਂ, ਥ੍ਰੈਟਿੰਗਸ ਨਹੀਂ ਦੇ ਸਕਦੇ ਹੋ।
ਸੋ ਠੀਕ ਹੈ, ਪੰਜਾਬ ਸਰਕਾਰ ਨੇ ਵਧੀਆ ਕੀਤਾ, ਜੋ ਬੰਦਾ ਗੁੰਡਾਗਰਦੀ ਬਦਮਾਸ਼ੀ ਕਰੇਗਾ ਉਹਨੂੰ ਜਵਾਬ ਦੇਣਾ ਤਾਂ ਬਣਦਾ ਹੈ। ਆਮ ਆਦਮੀ ਪਾਰਟੀ ਬੈਠੀ ਹੈ, ਤੁਸੀਂ ਆਮ ਆਦਮੀ ਪਾਰਟੀ ਨਾਲ ਗੱਲ ਕਰੋ, ਸੀਐਮ ਸਾਹਿਬ ਦੇ ਕੋਠੀ ਜਾਓ, ਉੱਥੇ ਦੱਸੋ। ਪਰ ਤੁਸੀਂ ਤਾਂ ਲੋਕਾਂ ਦੇ ਵੀ ਹੱਦ ਆ ਵੀ ਐਸੇ ਬੰਦੇ ਨੂੰ ਮਗਰ ਲੱਗ ਗਏ ਤੁਸੀਂ ਜਿਹੜੇ ਘਰਾਂ 'ਚ ਕਚਹਿਰੀਆਂ ਲਾਈ ਜਾ ਰਹੇ ਆ। ਉਹ ਕਚਹਿਰੀ ਲਾਂਦੇ ਲਾਂਦੇ ਉਹਨੇ ਕੱਲ ਨੂੰ ਪੁੱਛਾਂ ਦੇਣ ਲੱਗ ਜਾਣੀਆਂ ਨੇ ਲੱਖੇ ਸਿਧਾਣੇ ਨੇ ਤੇ ਭਾਨੇ ਨੇ। ਐਦਾਂ ਐਦਾਂ ਸਿਰ ਲਾ ਕੇ ਕਹਿਣਾ ਹੁਣ ਬਾਬੇ ਵੀ ਆ ਗਏ, ਚਲੋ ਬਈ ਜੈ ਬਾਬੇ ਆ ਗਏ, ਬਾਬੇ ਪੁੱਛਾਂ ਵਾਲੇ ਆਏ ਹੋਏ ਨੇ। ਐਦਾਂ ਪੁੱਛਾਂ ਦੇਣਗੇ, ਫਿਰ ਮੁੜ ਕੇ ਬੀਬੀਆਂ ਜਾਣਗੀਆਂ 10 10 20 20 30 30 40 40 50 ਰੁਪਏ ਕਰਦੇ ਕਰਦੇ 10,000 ਬਣ ਜਾਣਗੇ। ਫਿਰ ਇਹ ਪ੍ਰਵਚਨ ਦੇਣ ਵੀ ਸ਼ੁਰੂ ਲੱਗ ਜਾਣਗੇ, ਫਿਰ ਬਾਬੇ ਬਣ ਜਾਣਗੇ। ਸੋ ਬਾਬਿਆਂ ਦੀ ਜਿਹੜੀ ਸਟਾਰਟਿੰਗ ਹੁੰਦੀ ਹੈ ਨਾ ਬਾਬਾ ਬਣਨ ਦੀ, ਸਟਾਰਟਿੰਗ ਤੁਸੀਂ ਲੋਕ ਕਰਦੇ ਹੋ, ਤੁਸੀਂ ਲੋਕ ਬਣਾਉਂਦੇ ਹੋ ਬਾਬਾ। ਕੋਈ ਬਾਬਾ ਮਾਂ ਦੀ ਕੁੱਖੋਂ ਨਹੀਂ ਪੈਦਾ ਹੁੰਦਾ। ਸੋ ਜਨਤਾ ਤੋਂ ਮੇਰੀ ਅਪੀਲ ਆ ਵੀ ਪਲੀਜ਼ ਇਦਾਂ ਦੇ ਕੰਮ ਛੱਡੋ।